ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਬਾਗ ਵਾਲੇ, ਮੰਡੀ ਦਿਆਲਪੁਰ, ਸਮੂਹ ਬਾਗ ਵਾਲੇ ਪਰਿਵਾਰ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸਮੂਹ ਸੰਗਤਾਂ, ਸਮੂਹ ਦੇਸ਼ ਵਾਸੀ ਸਾਰੇ ਵੀਰਾਂ ਨੂੰ ਬੰਦੀਛੋੜ ਦਿਵਸ ਤੇ ਦੀਵਾਲੀ ਦੀਆਂ ਮੁਬਾਰਕਾਂ ਦਿੰਦਾ ਹਾਂ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦਾ ਹਾਂ ਕਿ ਜਿਹੜਾ ਇਹ ਦੀਵਾਲੀ ਬੰਦੀਛੋੜ ਦਿਵਸ ਆ, ਇਹ ਸਾਰਿਆਂ ਵਾਸਤੇ ਖੁਸ਼ੀ ਭਰਿਆ, ਸੁੱਖ ਸ਼ਾਂਤੀ ਵਾਲਾ ਹੋਵੇ। ਨਾਲ ਹੀ ਮੈਂ ਸੰਗਤਾਂ ਨੂੰ ਅਪੀਲ ਕਰਦਾ ਕਿ ਜਿਹੜੀ ਇਹ ਦੀਵਾਲੀ ਆ, ਇਹਨੂੰ ਆਪਾਂ ਵਾਤਾਵਰਨ ਨੂੰ ਪ੍ਰਦੂਸ਼ਣ ਕਰਨ ਤੋਂ ਰਹਿਤ ਦੀਵਾਲੀ ਜਿਹੜੀ ਆ, ਗ੍ਰੀਨ ਦੀਵਾਲੀ ਜਿਹੜੀ ਆ ਮਨਾਈਏ। ਖੁਸ਼ੀ ਖੁਸ਼ਹਾਲੀ ਦੇ ਨਾਲ ਸਾਰੇ ਰਲ ਮਿਲ ਕੇ ਗੁਰੂ ਮਹਾਰਾਜ ਦਾ ਜੋ ਸੰਦੇਸ਼ ਵਾ, ਉਹਦੇ ਅਨੁਸਾਰ ਜਿਹੜਾ ਇਹ ਬੰਦੀ ਦਿਵਸ ਤੇ ਦੀਪਾਵਲੀ ਆ ਜਿਹੜੇ ਆ, ਇਹ ਸਾਂਝਾ ਤਿਉਹਾਰ ਵਾ ਤੇ ਇਹ ਇੱਕ ਸਾਨੂੰ ਸੰਦੇਸ਼ ਦਿੰਦਾ ਏ ਸਾਂਝ ਦਾ। ਇਹ ਇੱਕ ਸਾਂਝ ਦਾ ਪ੍ਰਤੀਕ ਵਾ ਤੇ ਅਸੀਂ ਉਸੇ ਤਰੀਕੇ ਨਾਲ ਇੱਕ ਦੂਜੇ ਨੂੰ ਮਠਿਆਈਆਂ, ਖੁਸ਼ੀਆਂ ਦੇ ਕੇ ਨਵਾਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।